ਇੱਥੇ ਦੇ ਰਾਜੇ ਉੱਥੇ ਜਾ ਕੇ ਜਿਹੜੇ ਨੇ ਮਜ਼ਦੂਰ ਬਣਦੇ ਜਾ ਰਹੇ ਨੇ। ਇਹ ਕੱਲਾ ਇਸ ਵੀਡੀਓ ਦੀ ਗੱਲ ਨਹੀਂ, ਕੱਲੀ ਉਹਨਾਂ ਭੈਣਾਂ ਦੀ ਗੱਲ ਨਹੀਂ, ਇਹ ਸਾਰੇ ਉਹਨਾਂ ਪੰਜਾਬੀ ਨੌਜਵਾਨਾਂ ਦੀ ਕਹਾਣੀ ਹੈ ਜਿਹੜੇ ਕਹਿੰਦੇ ਨੇ ਅਸੀਂ ਚੰਗਾ ਭਵਿੱਖ ਆਪਣਾ Canada, America, England, Australia, New Zealand ਉੱਥੇ ਜਾ ਕੇ ਤਲਾਸ਼ ਲਾਂਗੇ। ਘਰੇ ਛੋਟੀ ਭੈਣ ਦਾ ਜਾਂ ਵੱਡੀ ਭੈਣ ਦਾ ਵਿਆਹ ਹੁੰਦਾ ਹੁੰਦਾ, ਸਾਡੇ ਵੀਰ ਜਿਹੜੇ ਨੇ, ਸਾਡੇ ਮਿੱਤਰ ਜਿਹੜੇ ਨੇ, ਵੀਡੀਓ ਕਾਲ ਦੇ ਉੱਪਰ ਕਰਕੇ ਸਾਹਮਣੇ ਭੈਣ ਦੀ ਡੋਲੀ ਤੁਰ ਰਹੀ ਹੁੰਦੀ ਹੈ ਜਾਂ ਉਹਨਾਂ ਦੇ ਸ਼ਗਨ ਜਿਹੜੇ ਨੇ ਕੀਤੇ ਜਾ ਰਹੇ ਹੁੰਦੇ ਨੇ, ਸਾਡੇ ਵੀਰ ਉੱਥੇ ਡਾਲਰ ਸਿੱਟ ਰਹੇ ਹੁੰਦੇ ਨੇ ਵੀਡੀਓ ਕਾਲ ਦੇ ਉੱਪਰ। ਇੱਕ ਭਰਾ ਦੇ ਲਈ ਇੱਕ ਭੈਣ ਦਾ ਰਿਸ਼ਤਾ ਹੋਣਾ ਕਿੱਡੀ ਵੱਡੀ ਗੱਲ ਹੁੰਦੀ ਹੈ। ਜਿਹੜੀਆਂ ਭੈਣਾਂ ਦੀ ਤੁਸੀਂ ਨੇ ਗੱਲ ਕੀਤੀ ਆ, ਉਹਨਾਂ ਬੱਚੀਆਂ ਦੀ ਗੱਲ ਕੀਤੀ ਆ, ਜਿਸ ਵੀ ਕੰਟਰੀ ਦੀ ਉਹ ਵੀਡੀਓ ਹੈਗੀ ਆ, ਮੈਨੂੰ ਇਸ ਬਾਰੇ ਹਲੇ ਕਨਫਰਮ ਨਹੀਂ ਆ ਕਿ ਕਿਸ ਕੰਟਰੀ ਦੀ ਵੀਡੀਓ ਆ। ਚੰਗੀ ਕੰਟਰੀ ਦੀ ਕਿਸੇ ਦੀ ਵੀਡੀਓ ਲੱਗਦੀ ਆ। ਉੱਥੇ ਜੇ ਉਹ ਭੈਣਾਂ ਗਈਆਂ ਨੇ ਤਾਂ ਘਰਦਿਆਂ ਦਾ ਘੱਟ ਤੋਂ ਘੱਟ 10 ਤੋਂ 15 ਲੱਖ ਰੁਪਈਆ ਲਾ ਕੇ ਗਈਆਂ ਨੇ। ਉਹਨੇ ਹੁਣ ਉਹ ਲੜਕੀਆਂ ਦਾ ਜਿਹੜਾ, ਉਹ ਭੈਣਾਂ ਦਾ ਜਿਹੜਾ ਚਿਹਰਾ ਵੀ ਆ ਰਿਹਾ ਉਸ ਵੀਡੀਓ ਦੇ ਵਿੱਚ, ਜਦੋਂ ਗਗਨ ਉਹਨਾਂ ਦੇ ਮਾਪਿਆਂ ਨੇ ਦੇਖਿਆ ਹੋਊਗਾ ਸਾਡੀ ਧੀ ਜਿਹੜੀ ਹੈ ਇੱਕ ਮਿਸਤਰੀ ਦੇ ਨਾਲ, ਕਿਸੇ ਮਿਸਤਰੀ ਦੇ ਨਾਲ ਦਿਹਾੜੀ ਕਰ ਰਹੀ, ਉਹਨਾਂ ਮਾਪਿਆਂ ਦੇ ਦਿਲਾਂ ਦੇ ਉੱਪਰ ਕੀ ਬੀਤੀ ਹੋਊਗੀ।
ਜੇ ਸਾਡੀਆਂ ਸਰਕਾਰਾਂ ਹੀ ਇੱਥੇ ਰੋਜ਼ਗਾਰ ਦੇ ਮੌਕੇ ਪ੍ਰਦਾਨ ਕਰਨ ਤਾਂ ਬੱਚਿਆਂ ਨੂੰ ਲੋੜ ਹੀ ਨਾ ਪਵੇ ਬਾਹਰ ਜਾਣ ਦੀ।
ਯਾਰ ਸਰਕਾਰਾਂ ਚੁਣਦਾ ਕੌਣ ਆ ਬਾਈ? ਮੇਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਇੱਕ ਕਾਲਜ ਆ, ਇੰਜੀਨੀਅਰਿੰਗ ਕਾਲਜ ਆ, ਬੜਾ ਵੱਡਾ ਨਾਮ ਸੀ ਉਸ ਕਾਲਜ ਦਾ ਅੱਜ ਤੋਂ 5-7 ਸਾਲ ਪਹਿਲਾਂ। ਉਸ ਕਾਲਜ ਦੇ ਵਿੱਚ ਪਿਛਲੇ ਦਿਨੀ ਜਾਣ ਦਾ ਮੌਕਾ ਮਿਲਿਆ, ਮੇਰੇ ਇੱਕ ਦੋਸਤ ਉੱਥੇ ਜੌਬ ਕਰਦੇ ਨੇ। ਉਹਨਾਂ ਨੇ ਮੈਨੂੰ ਜੋ ਉਸ ਕਾਲਜ ਦੀ ਦੁੱਖ ਭਰੀ ਕਹਾਣੀ ਦੱਸੀ, ਕਹਿੰਦੇ ਸੰਸਾਰ ਜੇ ਕੁਝ ਛੇਤੀ ਨਾ ਕਰਿਆ ਤਾਂ ਆਉਣ ਵਾਲੇ 6 ਮਹੀਨੇ 1 ਸਾਲ ਦੇ ਵਿੱਚ ਇਹ ਕਾਲਜ ਨੂੰ ਜਿਹੜਾ ਜਿੰਦਾ ਲੱਗ।
ਸਤਿ ਸ਼੍ਰੀ ਅਕਾਲ ਜੀ, Punjab Pratham ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਇਸ ਡਿਸਕਸ਼ਨ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆਂ ਗਈਆਂ ਨੇ ਤੇ ਉੱਥੇ ਜਾ ਕੇ ਮਿਹਨਤ ਹੈ ਜਿਹੜੀ ਉਹਨਾਂ ਨੂੰ ਮਜ਼ਦੂਰਾਂ ਦੀ ਤਰ੍ਹਾਂ ਕਰਨੀ ਪੈ ਰਹੀ ਹੈ। ਹਾਲਾਂਕਿ ਉਹ ਮਿਹਨਤ ਕਰ ਰਹੀਆਂ ਨੇ, ਪਰ ਇਹ ਇੱਕ ਵੀਡੀਓ ਜਿਸ ਦੇ ਉੱਤੇ ਸਵਾਲ ਹੈ ਜਿਹੜੇ ਉਹ ਲੋਕਾਂ ਦੁਆਰਾ ਚੁੱਕੇ ਗਏ ਕਿ ਜੇ ਇਹੀ ਕੰਮ ਕਰਨਾ ਹੈ ਤੇ ਪੰਜਾਬ ਰਹਿ ਕੇ ਵੀ ਕੀਤਾ ਜਾ ਸਕਦਾ ਹੈ। ਮੇਰੇ ਨਾਲ ਮੇਰੇ ਪੱਤਰਕਾਰ ਸਾਥੀ ਸੰਸਾਰਦੀਪ ਸਿੰਘ ਮੌਜੂਦ ਨੇ, ਸਾਰੇ ਵਿਸ਼ੇ ਦੇ ਉੱਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੀ ਹਾਂ।
ਸ਼ੁਕਰੀਆ ਗਗਨ। ਜਿਹੜੀ ਵੀਡੀਓ ਦੀ, ਸਾਡੀਆਂ ਭੈਣਾਂ ਦੀ, ਸਾਡੀਆਂ ਧੀਆਂ ਦੀ ਵੀਡੀਓ ਦੀ ਤੁਸੀਂ ਨੇ ਗੱਲ ਕੀਤੀ ਕਿ ਦਿਲ ਰੋਇਆ ਉਹ ਵੀਡੀਓ ਦੇਖ ਕੇ, ਕਿਉਂਕਿ ਇੱਥੇ ਦੇ ਮਾਪਿਆਂ ਦੇ ਵੱਲੋਂ ਰਾਜਕੁਮਾਰੀਆਂ ਵਾਂਗ ਪਾਲੀਆਂ ਗਈਆਂ, ਭਰਾਵਾਂ ਦੇ ਵੱਲੋਂ ਬੱਚਿਆਂ ਦੇ ਵਾਂਗ ਪਾਲੀਆਂ ਗਈਆਂ ਵੱਡੇ ਭਰਾਵਾਂ ਦੇ ਵੱਲੋਂ ਸਾਡੀਆਂ ਭੈਣਾਂ ਜਿਹੜੀਆਂ ਨੇ ਮਜ਼ਦੂਰਾਂ ਦੀ ਤਰ੍ਹਾਂ ਬਗਾਨੇ ਮੁਲਕਾਂ ਦੇ ਵਿੱਚ, ਜਿੱਥੇ ਉਹਨਾਂ ਦਾ ਕੋਈ ਦੁੱਖ ਦਰਦ ਸੁਣਨੇ ਵਾਲਾ ਕੋਈ ਨਹੀਂ, ਉਹਨਾਂ ਦੀ ਮੁਸ਼ਕਲ ਦੇ ਵਿੱਚ ਸਾਥ ਦੇਣੇ ਵਾਲਾ ਕੋਈ ਆਪਣਾ ਨਹੀਂ, ਇੱਥੇ ਦੇ ਰਾਜੇ ਉੱਥੇ ਜਾ ਕੇ ਜਿਹੜੇ ਨੇ ਮਜ਼ਦੂਰ ਬਣਦੇ ਜਾ ਰਹੇ ਨੇ। ਇਹ ਕੱਲਾ ਇਸ ਵੀਡੀਓ ਦੀ ਗੱਲ ਨਹੀਂ, ਕੱਲੀ ਉਹਨਾਂ ਭੈਣਾਂ ਦੀ ਗੱਲ ਨਹੀਂ, ਇਹ ਸਾਰੇ ਉਹਨਾਂ ਪੰਜਾਬੀ ਨੌਜਵਾਨਾਂ ਦੀ ਕਹਾਣੀ ਹੈ ਜਿਹੜੇ ਕਹਿੰਦੇ ਨੇ ਅਸੀਂ ਚੰਗਾ ਭਵਿੱਖ ਆਪਣਾ Canada, America, England, Australia, New Zealand ਉੱਥੇ ਜਾ ਕੇ ਤਲਾਸ਼ ਲਾਂਗੇ। ਇਹ ਸਾਰਿਆਂ ਦੇ ਪਹਿਲੇ 5 ਤੋਂ 10 ਸਾਲ ਦੀ ਕਹਾਣੀ ਆ ਕਿ ਮਜ਼ਦੂਰਾਂ ਦੀ ਤਰ੍ਹਾਂ ਤੁਹਾਨੂੰ ਮਰਨਾ ਪਊਗਾ। ਅੱਗੇ ਤੁਹਾਡਾ ਫਿਊਚਰ ਕੀ ਹੋਊਗਾ, ਇਹ ਸਰਕਾਰ ਦੇ ਅੱਗੇ ਰੂਲਾਂ ਤੇ ਜਾਂ ਤੁਹਾਡੀ ਕਿਸਮਤ ਦੇ ਉੱਪਰ ਡਿਪੈਂਡ ਕਰੂਗਾ। 10 ਸਾਲ ਮਿਹਨਤ ਕਰਕੇ, ਮਜ਼ਦੂਰੀ ਕਰਕੇ ਵੀ ਇਹ ਪੱਕਾ ਨਹੀਂ ਹੈ ਕਿ ਤੁਸੀਂ ਉੱਥੇ ਤੁਹਾਡਾ ਫਿਊਚਰ ਇੱਕ ਇਸ ਲੈਵਲ ਤੱਕ ਆ ਜਾਊਗਾ ਕਿ ਤੁਸੀਂ ਇੱਕ ਕੁਰਸੀ ਦੇ ਉੱਪਰ ਬੈਠ ਕੇ ਆਪਣਾ ਕੰਮ ਕਰ ਸਕਦੇ ਹੋ। ਇਹ ਫਿਰ ਵੀ ਪੱਕਾ ਨਹੀਂ ਆ। ਇਹ ਤੁਹਾਡੀ ਕਿਸਮਤ ਆ ਜਾਂ ਉੱਥੇ ਦੀ ਸਰਕਾਰ ਵੱਲੋਂ ਲਗਾਤਾਰ ਬਦਲੇ ਜਾਂਦੇ ਰੂਲ ਨੇ। ਜੇਕਰ ਕੋਈ ਰੂਲ ਤੁਹਾਡੇ ਹੱਕ ਦੇ ਵਿੱਚ ਆ ਗਿਆ ਤਾਂ ਹੋ ਸਕਦਾ ਕਿ ਇੱਧਰ ਨੂੰ ਹੋ ਜਾਵੇ। ਵੈਸੇ ਤਾਂ ਜ਼ਿਆਦਾਤਰ ਸਾਡੇ ਨੌਜਵਾਨਾਂ ਦੀ ਕਹਾਣੀ ਜਿਹੜੀ ਆ ਦੁੱਖ ਦਰਦ ਵਾਲੀ ਆ।
ਇਹ ਜਿਹੜਾ ਮਸਲਾ ਹੈ, ਇਹ ਸਾਰਾ ਮਸਲਾ ਕਹਿੰਦੇ ਪੈਸੇ ਨੂੰ ਲੈ ਕੇ ਹੈ। ਇੱਥੇ ਇੱਕ ਮਹੀਨੇ 'ਚ 10,000 ਮਸਾਂ ਬਣਦਾ ਹੈ ਤੇ ਉੱਥੇ ਜਿਹੜਾ ਇਹ ਇੱਕ ਘੰਟੇ ਦੇ ਵਿੱਚ ਵੀ ਜਿਹੜੇ ਬੱਚੇ ਆ ਉਹ ਕੰਮ ਕਰਕੇ 10,000 ਰੁਪਇਆ ਬਣਾ ਲੈਂਦੇ ਆ। ਤਾਂ ਜਦੋਂ ਬੰਦੇ ਨੂੰ ਡਾਲਰ ਬਣਦੇ ਆ ਤਾਂ ਫਿਰ ਉਹ ਇੱਥੇ ਨਹੀਂ ਰਹੂਗਾ।
ਗਗਨ, ਗੱਲ ਪਤਾ ਕੀ ਹੁੰਦੀ ਹੈ, ਠੀਕ ਹੈ ਤੁਹਾਡੀ ਗੱਲ ਕਿ ਉੱਥੇ ਪੈਸਾ 10,000 ਰੁਪਈਏ ਇੱਕ ਘੰਟੇ ਦੇ ਵਿੱਚ ਬਣਦਾ, ਪਰ ਗੱਲ ਇਹ ਆ ਜਾਂਦੀ ਹੈ ਕਿ ਕੀ ਸਾਡੀ ਜ਼ਿੰਦਗੀ ਦੇ ਵਿੱਚ ਸਿਰਫ ਪੈਸਾ ਹੀ ਮੇਨ ਰਹਿ ਗਿਆ? ਕੀ ਸਾਨੂੰ ਇਨਸਾਨੀ ਰਿਸ਼ਤੇ, ਸਾਡੇ ਮਾਂ-ਬਾਪ, ਸਾਡੇ ਭੈਣ ਭਰਾ, ਸਾਡੇ ਆਪਣੇ, ਸਾਡੇ ਯਾਰ ਦੋਸਤ, ਉਹਨਾਂ ਦੀ ਕੋਈ ਅਹਿਮੀਅਤ ਨਹੀਂ? ਇਹ ਤਾਂ ਤੁਸੀਂ ਇਹਨਾਂ ਭੈਣਾਂ ਦੀ, ਇਹਨਾਂ ਬੱਚੀਆਂ ਦੀ ਜਿਹੜੀ ਆ ਵੀਡੀਓ ਦੀ ਗੱਲ ਕੀਤੀ ਆ। ਦੇਖੋ, ਮੈਂ ਮਿਹਨਤ ਕਰਨ ਵਾਲਿਆਂ ਦੇ ਉੱਪਰ ਸਵਾਲ ਨਹੀਂ ਖੜੇ ਕਰ ਰਿਹਾ। ਮਿਹਨਤ ਬਿਲਕੁਲ ਪੰਜਾਬੀਆਂ ਦੇ ਖੂਨ ਦੇ ਵਿੱਚ ਆ, ਮਿਹਨਤ ਬਿਲਕੁਲ ਕਰਨੀ ਚਾਹੀਦੀ ਆ। ਜੰਮ ਜੰਮ ਬਾਹਰ ਜਾਓ ਯਾਰ, ਤਰੱਕੀਆਂ ਕਰੋ, ਇਹ ਕੋਈ ਚੱਕਰ ਨਹੀਂ। ਪਰ ਮੈਂ ਪਿੱਛੇ ਜੇ ਇੱਕ ਹੋਰ ਵੀਡੀਓ ਦਾ ਜ਼ਿਕਰ ਕਰ ਰਿਹਾ, ਇੱਕ ਸਾਡਾ ਵੀਰ ਜਿਹੜਾ I think engagement ਉਹਦੀ ਹੋ ਰਹੀ ਆ, ਇੱਕ ਕੁਰਸੀ ਦੇ ਉੱਪਰ ਸਾਡਾ ਵੀਰ ਬੈਠਾ ਤੇ ਉਹ ਲੜਕੀ ਜਿਹੜੀ ਆ ਉਹ ਮੋਬਾਈਲ ਦੇ ਉੱਪਰ ਵੀਡੀਓ ਕਾਲ ਦੇ ਉੱਪਰ ਬੈਠੀ ਆ। ਉਹ ਮੋਬਾਈਲ ਵੀਡੀਓ ਕਾਲ ਲਾ ਕੇ ਜਿਹੜਾ ਕੁਰਸੀ ਦੇ ਉੱਪਰ ਰੱਖਿਆ, ਸਾਰੇ ਸ਼ਗਨ ਜਿਹੜੇ ਨੇ ਉਸ ਵੀਡੀਓ ਕਾਲ ਦੇ ਉੱਪਰ ਜਿਹੜੇ ਨੇ ਕੀਤੇ ਜਾ ਰਹੇ ਨੇ। ਤੁਹਾਡੇ ਕੋਲ ਉੱਥੇ ਇੰਨਾ ਵੀ ਟਾਈਮ ਨਹੀਂ ਹੈ ਕਿ ਤੁਸੀਂ ਆਪਣੀਆਂ ਖੁਸ਼ੀਆਂ, ਵਿਆਹ ਮੰਗਣਾ ਇੱਕ ਵਾਰੀ ਹੋਣਾ ਹੁੰਦਾ ਗਗਨ ਜ਼ਿੰਦਗੀ ਦੇ ਵਿੱਚ, ਕਿ ਤੁਸੀਂ ਆਪਣੀਆਂ ਉਹ ਖੁਸ਼ੀਆਂ ਨੂੰ ਪ੍ਰਾਪਤ ਕਰਨ ਦੇ ਲਈ ਤੁਸੀਂ ਵਾਪਸ ਆਪਣੇ ਪੰਜਾਬ ਦੇ ਵਿੱਚ ਆ ਸਕੋ। ਸਾਡੇ ਨੌਜਵਾਨ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਬਾਹਰ ਤਾਂ ਜਾਂਦੇ ਨੇ, ਬਿਲਕੁਲ ਜਾਂਦੇ ਨੇ, ਤਰੱਕੀਆਂ ਬਹੁਤ ਮੁੰਡਿਆਂ ਨੇ ਕੀਤੀਆਂ ਨੇ, ਮਿਸਾਲਾਂ ਕਾਇਮ ਉਹਨਾਂ ਨੇ ਕੀਤੀਆਂ ਨੇ, ਪਰ ਪੈਸੇ ਦੀ ਭੱਜ ਦੌੜ ਦੇ ਵਿੱਚ ਉਹ ਲੋਕ ਸਾਡੇ ਰਿਸ਼ਤਿਆਂ ਨੂੰ ਕਿਤੇ ਭੁੱਲਦੇ ਜਾ ਰਹੇ ਨੇ। ਉਹਨਾਂ ਦੇ ਕੋਲ ਇੰਨਾ ਵੀ ਸਮਾਂ ਨਹੀਂ ਆ ਕਿ ਆਪਣਿਆਂ ਦੇ ਵਿੱਚ ਆ ਕੇ ਅਸੀਂ ਆਪਣੀਆਂ ਖੁਸ਼ੀਆਂ ਦਾ ਆਨੰਦ ਮਾਣ ਸਕੀਏ। ਕਾਫੀ ਮੈਂ ਵੀਡੀਓ ਦੇਖਦਾ ਹੁੰਦਾ, ਘਰੇ ਛੋਟੀ ਭੈਣ ਦਾ ਜਾਂ ਵੱਡੀ ਭੈਣ ਦਾ ਵਿਆਹ ਹੁੰਦਾ ਹੁੰਦਾ, ਸਾਡੇ ਵੀਰ ਜਿਹੜੇ ਨੇ, ਸਾਡੇ ਮਿੱਤਰ ਜਿਹੜੇ ਨੇ, ਵੀਡੀਓ ਕਾਲ ਦੇ ਉੱਪਰ ਕਰਕੇ ਸਾਹਮਣੇ ਭੈਣ ਦੀ ਡੋਲੀ ਤੁਰ ਰਹੀ ਹੁੰਦੀ ਹੈ ਜਾਂ ਉਹਨਾਂ ਦੇ ਸ਼ਗਨ ਜਿਹੜੇ ਨੇ ਕੀਤੇ ਜਾ ਰਹੇ ਹੁੰਦੇ ਨੇ, ਸਾਡੇ ਵੀਰ ਉੱਥੇ ਡਾਲਰ ਸਿੱਟ ਰਹੇ ਹੁੰਦੇ ਨੇ ਵੀਡੀਓ ਕਾਲ ਦੇ ਉੱਪਰ। ਇੱਕ ਭਰਾ ਦੇ ਲਈ ਇੱਕ ਭੈਣ ਦਾ ਰਿਸ਼ਤਾ ਹੋਣਾ ਕਿੱਡੀ ਵੱਡੀ ਗੱਲ ਹੁੰਦੀ ਆ। ਨਾਲੇ ਰੋ ਰਹੇ ਹੁੰਦੇ ਨੇ, ਨਾਲੇ ਫਿਰ ਉੱਥੇ ਡਾਲਰ ਸਿੱਟ ਰਹੇ ਹੁੰਦੇ ਨੇ। ਇੱਕ ਮਨ ਨੂੰ ਧਰਵਾਸਾ ਦੇਣਾ ਹੁੰਦਾ, ਅਸੀਂ ਆਪਣੀ ਭੈਣ ਦਾ ਵਿਆਹ ਹੁੰਦਾ ਜਿਹੜਾ ਦੇਖ ਲਿਆ।
ਅਸੀਂ ਨੇ ਸਾਡੇ ਪਿੰਡ ਦੇ ਵਿੱਚ ਖੁਦ ਹੋਇਆ, ਮੇਰੇ ਸਰਕਲ ਦੇ ਵਿੱਚ ਖੁਦ ਹੋਇਆ ਕਿ ਮਾਂ ਘਰੇ ਮਰੀ ਪਈ ਆ, ਪੁੱਤ ਇੰਗਲੈਂਡ ਕੈਨੇਡਾ ਦੇ ਵਿੱਚ ਦਿਹਾੜੀਆਂ ਕਰ ਰਿਹਾ, ਪੁੱਤ ਦੇ ਕੋਲ ਇੰਨਾ ਮਜਬੂਰ ਆ, ਆਉਣਾ ਚਾਹੁੰਦਾ ਪਰ ਉਹ ਆ ਨਹੀਂ ਸਕਦਾ।
ਕਹਿੰਦੇ ਪੈਸਾ ਰੱਬ ਤਾਂ ਨਹੀਂ ਆ, ਪਰ ਰੱਬ ਤੋਂ ਘੱਟ ਵੀ ਨਹੀਂ ਹੈ। ਕੋਈ ਰਿਸ਼ਤਾ ਜੇ ਤੁਸੀਂ ਬੰਨ੍ਹ ਕੇ ਰੱਖਣਾ ਜਾਂ ਰਿਸ਼ਤੇ ਨੂੰ ਆਪਣੇ ਨਾਲ ਰੱਖਣਾ ਚਾਹੁੰਦੇ ਹੋ, ਚਾਹੇ ਕੋਈ ਵੀ ਹੈ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸੇ ਦਾ ਹੋਣਾ ਬੜਾ ਜ਼ਰੂਰੀ ਹੈ।
ਬਿਲਕੁਲ ਗਗਨ, ਦੇਖੋ ਪੈਸਾ ਇੱਕ ਕਾਮਯਾਬ ਜ਼ਿੰਦਗੀ ਦੇ ਲਈ, ਅੱਛੀ ਜ਼ਿੰਦਗੀ ਦੇ ਲਈ ਪੈਸਾ ਹੋਣਾ ਬਿਲਕੁਲ ਜ਼ਰੂਰੀ ਹੈ। ਮੈਂ ਪਹਿਲਾਂ ਇਹੀ ਕਿਹਾ ਕਿ ਹਾਂ ਵੀਰੋ, ਜੰਮ ਜੰਮ ਜਾਓ, ਤੁਸੀਂ ਬਾਹਰ ਜਾਓ, ਜਿਵੇਂ ਬਾਈ ਲੱਖਾ ਸਿਧਾਣਾ ਵੀ ਬੋਲਦਾ ਹੁੰਦਾ ਯਾਰ, ਪਰ ਪੰਜਾਬ ਵੱਲ ਤਾਂ ਮੂੰਹ ਕਰੋ। ਕਾਫੀ ਐਦਾਂ ਦੇ ਨੇ ਸਾਡੇ ਆਪਣੇ ਪਿੰਡ ਦੇ ਵਿੱਚ ਗਗਨ, ਕਾਫੀ ਐਦਾਂ ਦੇ ਨੇ ਜਿਹੜੇ 25-25 ਸਾਲ ਹੋ ਗਏ ਨੇ, ਮੁੜ ਕੇ ਉਹਨਾਂ ਨੇ ਪਿੰਡ ਦਾ ਮੂੰਹ ਨਹੀਂ ਦੇਖਿਆ। ਬਾਅਦ ਦੇ ਵਿੱਚ ਜਵਾਨ ਭਾਈ ਚਲੇ ਗਿਆ, ਮਾਂ ਚਲੇ ਗਈ, ਭਤੀਜੇ ਭਤੀਜੀਆਂ ਦੇ ਵਿਆਹ ਹੋ ਗਏ, ਉਹਨਾਂ ਦੇ ਕੋਲ ਬੱਚੇ ਹੋ ਗਏ, ਪਰ ਉਹਨਾਂ ਨੇ ਪਿੰਡ ਦਾ ਮੂੰਹ ਨਹੀਂ ਦੇਖਿਆ। ਐਸਾ ਪੈਸਾ ਵੀ ਅਸੀਂ ਨੇ ਕੀ ਕਰਨਾ ਕਿ ਤੁਸੀਂ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਦੇ ਵਿੱਚ ਤੁਸੀਂ ਸ਼ਾਮਲ ਨਹੀਂ ਹੋ ਸਕਦੇ। ਪੈਸਾ ਕਮਾਓ, ਬਿਲਕੁਲ ਕਮਾਓ, ਹੈ ਨਾ। ਪੈਸਾ ਕਮਾ ਕੇ ਇੱਕ ਵਾਰੀ ਤੁਸੀਂ ਪੰਜਾਬ ਦੇ ਵਿੱਚ ਯਾਰ ਪੈਸਾ ਕਮਾ ਕੇ ਵੀ ਕੀ ਕਰੋਗੇ? ਤੁਸੀਂ ਆਪਣੀਆਂ ਪ੍ਰਾਪਰਟੀਆਂ ਉਰੇ ਵਾਲੀਆਂ ਤਾਂ ਵੇਚੀ ਜਾਂਦੇ ਆ। ਫਿਰ ਸਾਡੇ NRI ਵੀ ਕਾਫੀ ਕਹਿੰਦੇ ਨੇ ਕਿ ਬਾਈ ਪੰਜਾਬ ਖਤਮ ਹੋ ਗਿਆ, ਪੰਜਾਬ 'ਚ ਪ੍ਰਵਾਸੀ ਆ ਗਏ। ਪ੍ਰਵਾਸੀ ਤਾਂ ਬਾਈ ਆਉਣਗੇ ਜਾਂ ਤੁਸੀਂ ਆਪਣੀਆਂ ਪ੍ਰਾਪਰਟੀਆਂ ਵੇਚੀ ਜਾਂਦੇ ਹੋ। ਆਪਣੀਆਂ ਇੱਥੇ ਦੀਆਂ ਪ੍ਰਾਪਰਟੀਆਂ ਤੁਹਾਡੇ ਬਜ਼ੁਰਗਾਂ ਨੇ ਖੂਨ ਪਸੀਨੇ ਦੀ ਮਿਹਨਤ ਦੇ ਨਾਲ, ਜਿਹੜਾ ਧੁੱਪਾਂ ਦੇ ਵਿੱਚ ਹਲ ਜੋੜ ਕੇ, ਕਿਸੇ ਨੇ ਮਜ਼ਦੂਰੀ ਕਰਕੇ, ਕਿਸੇ ਨੇ ਕੁਛ ਕਰਕੇ ਤੁਹਾਡੀਆਂ ਪ੍ਰਾਪਰਟੀਆਂ ਬਣਾਈਆਂ ਨੇ, ਤੁਸੀਂ ਬਾਹਰ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਵੇਚੀ ਜਾਂਦੇ ਹੋ। ਕਾਫੀ ਮੈਂ ਇਸ ਤਰ੍ਹਾਂ ਦੇ ਦੇਖੇ ਨੇ ਜਿਹੜੇ ਬਾਹਰ ਕਹਿ ਦਿੰਦੇ ਨੇ ਜੀ ਕੈਨੇਡਾ ਦੀ PR ਮਿਲ ਜੂਗੀ, 40 ਲੱਖ ਰੁਪਈਆ ਭਰੋ, ਕੈਨੇਡਾ ਦੀ ਸਮੇਤ ਪਰਿਵਾਰ PR ਮਿਲ ਜੂਗੀ। 40 ਲੱਖ ਰੁਪਈਆ ਹੁਣ ਐਡਾ ਸ਼ਾਹੂਕਾਰ ਆਪਣੇ ਪੰਜਾਬ ਦੇ ਵਿੱਚ ਜਾਂ ਆਪਣੇ ਜ਼ਿਮੀਂਦਾਰਾਂ ਦੇ ਵਿੱਚ ਜਾਂ ਹੋਰ ਵੀ ਕਿਸੇ ਮੱਧ ਵਰਗੀ ਫੈਮਿਲੀ ਦੇ ਵਿੱਚ, ਹਨਾ, ਐਡਾ ਨਹੀਂ ਹੁੰਦਾ ਕਿ 40 ਲੱਖ ਰੁਪਈਆ ਉਹਦੇ ਕੋਲ ਬੈਂਕ ਦੇ ਵਿੱਚ ਪਿਆ ਹੋਵੇ। ਉਹ ਫਿਰ ਆਪਣੀ ਪ੍ਰਾਪਰਟੀ ਵੇਚ ਕੇ ਹੀ ਪੂਰਾ ਕਰੇਗਾ ਨਾ। ਉਹ 40 ਲੱਖ ਰੁਪਈਆ ਜਿਹੜਾ ਜ਼ਮੀਨ ਦਾ 1 ਕਿੱਲਾ 2 ਕਿੱਲੇ ਵੇਚ ਕੇ ਹੀ ਪੂਰਾ ਕਰੇਗਾ ਨਾ। ਉਹ ਜਿਹੜੀਆਂ ਭੈਣਾਂ ਦੀ ਤੁਸੀਂ ਨੇ ਗੱਲ ਕੀਤੀ ਆ, ਉਹਨਾਂ ਬੱਚੀਆਂ ਦੀ ਗੱਲ ਕੀਤੀ ਆ, ਜਿਸ ਵੀ ਕੰਟਰੀ ਦੀ ਉਹ ਵੀਡੀਓ ਹੈਗੀ ਆ, ਮੈਨੂੰ ਇਸ ਬਾਰੇ ਹਲੇ ਕਨਫਰਮ ਨਹੀਂ ਆ ਕਿ ਕਿਸ ਕੰਟਰੀ ਦੀ ਵੀਡੀਓ ਆ। ਚੰਗੀ ਕੰਟਰੀ ਦੀ ਕਿਸੇ ਦੀ ਵੀਡੀਓ ਲੱਗਦੀ ਆ। ਉੱਥੇ ਜੇ ਉਹ ਭੈਣਾਂ ਗਈਆਂ ਨੇ ਤਾਂ ਘਰਦਿਆਂ ਦਾ ਘੱਟ ਤੋਂ ਘੱਟ 10 ਤੋਂ 15 ਲੱਖ ਰੁਪਈਆ ਲਾ ਕੇ ਗਈਆਂ ਨੇ। ਉਹੀ ਭੈਣਾਂ ਜੇ 10 ਤੋਂ 15 ਲੱਖ ਰੁਪਈਆ ਲਾ ਕੇ ਉਰੇ ਆਪਣਾ ਕੋਈ ਬਿਜ਼ਨਸ ਸੈੱਟ ਕਰਦੀਆਂ, ਉਰੇ ਕੋਈ ਕੰਮ ਕਰਦੀਆਂ, ਕੋਈ ਕੁਝ ਵੀ ਕਰ ਸਕਦੀਆਂ ਸੀ, ਆਪਣੀ ਪੜ੍ਹਾਈ ਕਰਦੀਆਂ ਜਾਂ ਕੁਝ ਵੀ ਕਰ ਸਕਦੀਆਂ ਸੀ, ਉਹ ਕਰਦੀਆਂ ਤਾਂ ਫਿਰ ਚਾਰ ਬੰਦਿਆਂ ਨੂੰ ਆਪਣੇ ਨਾਲ ਹੋਰ ਰੁਜ਼ਗਾਰ ਦਿੰਦੀਆਂ। ਉੱਥੇ ਤੁਸੀਂ ਕਿਸੇ ਹੋਰ ਨੂੰ ਸਰ ਕਹਿੰਦੇ ਹੋ, ਉੱਥੇ ਕਿਸੇ ਦੇ ਅੰਡਰੇ ਕੰਮ ਕਰਦੀਆਂ ਹੋਣਗੀਆਂ ਨਾ, ਪੈਸੇ ਦੀ ਮਿੰਨਤ ਕਰਦੀਆਂ ਹੋਣਗੀਆਂ ਵਿਚਾਰੀਆਂ ਵੀ ਯਾਰ ਸਾਨੂੰ ਪੇ ਦੇ ਦਿਓ, ਸਾਡੇ ਰੈਂਟ ਦਾ ਟਾਈਮ ਹੋਇਆ ਵਾ, ਸਾਡੇ ਹੋਰ ਖਰਚੇ ਨੇ ਜਿਹੜੇ, ਉਹਨਾਂ ਦਾ ਸਮਾਂ ਜਿਹੜਾ ਹੋਇਆ ਵਾ। ਕਿਉਂਕਿ ਗਗਨ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀਕਲੀ ਚੱਲਦਾ ਕੰਮ, ਉੱਥੇ ਆਪਣੇ ਵਾਂਗ ਮੰਥਲੀ ਵਾਲਾ ਹਿਸਾਬ ਨਹੀਂ ਆ, ਹੈ ਨਾ। ਇੱਥੇ ਜੇਕਰ ਤੁਸੀਂ ਕੋਈ 2-4 ਨੌਜਵਾਨ ਜਿਹੜੇ ਨੇ ਆਪਣੇ ਅੰਡਰ ਕੰਮ ਨੂੰ ਰੱਖੇ ਹੁੰਦੇ, ਉਹ ਤੁਹਾਨੂੰ ਜਦ ਸਰ ਜਾਂ ਮੈਡਮ ਕਹਿੰਦੇ ਕਿੰਨੀ ਰੂਹ ਨੂੰ ਖੁਸ਼ੀ ਹੁੰਦੀ, ਤੁਹਾਡੇ ਮਾਪਿਆਂ ਨੂੰ ਕਿੰਨੀ ਖੁਸ਼ੀ ਹੁੰਦੀ ਕਿ ਮੇਰੀ ਧੀ ਇੰਨੀ ਕਾਬਲ ਹੋ ਗਈ ਆ ਕਿ ਉਹ ਚਾਰ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦੇ ਰਹੀ ਆ ਤੇ ਉਹਨੂੰ ਸਰ ਜਾਂ ਮੈਡਮ ਕਹਿ ਰਹੇ ਨੇ ਇੱਜ਼ਤ ਦੇ ਨਾਲ।
ਨਹੀਂ, ਤੁਸੀਂ ਕੀ ਕਹਿਣਾ ਚਾਹੋਗੇ ਕਿ 40 ਲੱਖ ਨਾਲ ਇੱਥੇ ਕਿਹੜਾ ਬਿਜ਼ਨਸ ਹੈ ਜਿਹਦੇ ਨਾਲ ਉਹ ਚਾਰ ਬੰਦਿਆਂ ਨੂੰ ਜਿਹੜਾ ਇਹ ਰੁਜ਼ਗਾਰ ਦੇ ਸਕਦੇ ਆ? ਉਹ ਬਿਜ਼ਨਸ ਵੀ ਤਾਂ ਲੋਕਾਂ ਨੂੰ ਪਤਾ ਹੋਣਾ ਬੜਾ ਜ਼ਰੂਰੀ ਹੈ ਨਾ।
ਬਹੁਤ ਕੁਝ ਕਰ ਸਕਦੇ ਆ। ਹੁਣ ਤੁਸੀਂ ਹੋ, ਮੈਂ ਤੁਹਾਡੀ ਉਦਾਹਰਨ ਲੈਂਦਾ, ਸਟਿਚਿੰਗ ਆਪ ਕਰਦੇ ਹੋ, ਸਟਿਚਿੰਗ ਆਪ ਕਰਦੇ ਹੋ ਤੁਸੀਂ, ਅਕਸਰ ਗੱਲ ਕਰਦੇ ਹੋ। ਸਟਿਚਿੰਗ ਦਾ ਹੀ ਇੱਕ ਚੰਗਾ ਜਿਹੜਾ ਦੋ ਟੇਲਰ ਰੱਖ ਕੇ, ਤਿੰਨ ਟੇਲਰ ਰੱਖ ਕੇ ਚੰਗੀ ਦੁਕਾਨ ਜਿਹੜੀ ਆ ਸੈੱਟ ਕੀਤੀ ਜਾ ਸਕਦੀ ਆ। ਘਰ ਦੇ ਵਿੱਚੋਂ ਕਿੰਨੇ ਕੰਮ ਜਿਹੜੇ ਨੇ, ਜੇਕਰ ਤੁਸੀਂ ਪੜ੍ਹੇ ਲਿਖੇ ਹੋ, ਹੁਣ ਜੇ ਆਈਲੈਟਸ ਕਿਸੇ ਨੇ ਕਲੀਅਰ ਕੀਤੀ ਹੈ ਤਾਂ ਓਬਵੀਅਸ ਗੱਲ ਆ ਕਿ ਉਹ ਪੜ੍ਹਿਆ ਲਿਖਿਆ ਨੌਜਵਾਨ ਹੁੰਦਾ, ਉਸ ਦੀ ਇੰਗਲਿਸ਼ ਦੇ ਉੱਪਰ ਕਮਾਂਡ ਚੰਗੀ ਹੁੰਦੀ ਆ। ਤੁਸੀਂ ਟਿਊਸ਼ਨਾਂ ਪੜ੍ਹਾ ਸਕਦੇ ਹੋ, ਕਿੰਨੀਆਂ ਮਹਿੰਗੀਆਂ ਟਿਊਸ਼ਨਾਂ ਹੋਈਆਂ ਹੋਈਆਂ ਨੇ। ਕੁਝ ਵੀ ਕਰ ਸਕਦੇ ਹੋ ਤੁਸੀਂ, ਜੇਕਰ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਗ੍ਰੈਜੂਏਟ ਹੋ, ਤੁਸੀਂ ਪੋਸਟ ਗ੍ਰੈਜੂਏਟ ਹੋ, ਤੁਸੀਂ ਆਪਣਾ ਕੋਈ ਐਸਾ ਇੰਸਟੀਚਿਊਟ ਖੋਲ੍ਹ ਸਕਦੇ ਹੋ। ਕੁਝ ਵੀ ਕਰ ਸਕਦੇ ਹੋ ਯਾਰ ਤੁਸੀਂ। 40 ਲੱਖ ਰੁਪਏ ਦਾ, ਜਿਵੇਂ ਆਪਣਾ ਉਹੀ ਪੰਜਾਬੀਆਂ ਦਾ ਸਿੱਧਾ ਹਿਸਾਬ, ਜੇ ਤੁਸੀਂ 40 ਲੱਖ ਰੁਪਈਆ ਲਾ ਕੇ ਬਾਹਰ ਜਾਣਾ, 40 ਲੱਖ ਅਕਾਊਂਟ 'ਚ ਰੱਖ ਦਿਓ, ਵਿਆਜ ਖਾਈ ਜਾਓ। 40 ਲੱਖ ਦਾ ਵਿਆਜ ਖਾਈ ਜਾਓ, ਵਿਆਜ ਨਹੀਂ ਮੁੱਕਦਾ।
ਉਹ ਤਾਂ ਪਹਿਲਾਂ ਹੀ ਕਰਜ਼ਾ ਚੁੱਕਿਆ ਹੁੰਦਾ ਜੀ, ਉਹ ਕਿਹੜਾ ਪੱਲੇ ਹੁੰਦੇ ਆ।
ਉਹੀ ਗੱਲ ਆ ਨਾ, ਕਰਜ਼ਾ ਚੁੱਕ ਕੇ ਤੁਸੀਂ ਬਾਹਰ ਤਾਂ ਚਲੇ ਜਾਂਦੇ ਹੋ, ਫਿਰ ਜੇਕਰ ਇੱਥੇ ਕਿਸੇ ਤੇ ਕਰਜ਼ਾ ਚੜ੍ਹ ਜਾਂਦਾ, ਫਿਰ ਸਾਡੇ ਲੋਕ ਜਿਹੜੇ ਨੇ ਉਹ ਸੁਸਾਈਡ ਤੱਕ ਪਹੁੰਚ ਜਾਂਦੇ ਨੇ। ਜੇ ਤੁਸੀਂ 40 ਲੱਖ ਰੁਪਈਆ ਜਾਂ 20 ਲੱਖ ਰੁਪਈਆ ਜਾਂ 30 ਲੱਖ ਰੁਪਈਆ ਕਰਜ਼ਾ ਚੁੱਕ ਕੇ ਨਹੀਂ ਦੇਖਦੇ ਹੈਗੇ ਕੁਛ ਵੀ, ਤਾਂ ਫਿਰ ਇੱਥੇ ਬਾਈ 2-2 3-3 ਲੱਖ ਪਿੱਛੇ ਕਿਉਂ ਸੁਸਾਈਡ ਕਰਦੇ ਹੋ? ਫਿਰ ਗਲਤ ਤਾਂ ਇਹ ਵੀ ਆ ਨਾ। ਤੁਸੀਂ ਜਾਓ ਯਾਰ, ਜੰਮ ਜੰਮ ਜਾਓ, ਮਿਹਨਤਾਂ ਕਰੋ ਬਾਹਰ, ਪਰ ਪੰਜਾਬ ਤਾਂ ਨਾ ਭੁੱਲੋ। ਉਹਨੇ ਹੁਣ ਉਹ ਲੜਕੀਆਂ ਦਾ ਜਿਹੜਾ, ਉਹ ਭੈਣਾਂ ਦਾ ਜਿਹੜਾ ਚਿਹਰਾ ਵੀ ਆ ਰਿਹਾ ਉਸ ਵੀਡੀਓ ਦੇ ਵਿੱਚ, ਜਦੋਂ ਗਗਨ ਉਹਨਾਂ ਦੇ ਮਾਪਿਆਂ ਨੇ ਦੇਖਿਆ ਹੋਊਗਾ ਸਾਡੀ ਧੀ ਜਿਹੜੀ ਹੈ ਇੱਕ ਮਿਸਤਰੀ ਦੇ ਨਾਲ, ਕਿਸੇ ਮਿਸਤਰੀ ਦੇ ਨਾਲ ਦਿਹਾੜੀ ਕਰ ਰਹੀ, ਉਹਨਾਂ ਮਾਪਿਆਂ ਦੇ ਦਿਲਾਂ ਦੇ ਉੱਪਰ ਕੀ ਬੀਤੀ ਹੋਊਗੀ ਸੋਚ ਸਕਦੇ ਆ। ਜਿਨ੍ਹਾਂ ਨੇ ਕਦੇ ਕਈ ਤਾਂ ਇਹਨਾਂ ਦੇ ਵਿੱਚੋਂ ਮੈਨੂੰ ਲੱਗਦਾ ਐਸੀਆਂ ਹੋਣਗੀਆਂ ਜਿਹੜੀਆਂ ਕਹਿੰਦੀਆਂ ਹੋਣਗੀਆਂ ਵੀ ਅਸੀਂ ਤਾਂ ਜੀ ਕਦੇ ਪਾਣੀ ਦਾ ਗਲਾਸ ਪਾ ਕੇ ਵੀ ਨਹੀਂ ਪੀਤਾ ਹੈਗਾ ਘਰ ਦੇ ਵਿੱਚ, ਅਸੀਂ ਨੇ ਪਾਣੀ ਦਾ ਗਲਾਸ ਪਾ ਕੇ ਵੀ ਨਹੀਂ ਪੀਤਾ, ਪਰ ਉੱਥੇ ਕੁਝ ਪੌਂਡਾਂ ਡਾਲਰਾਂ ਦੀ ਖਾਤਰ ਅਸੀਂ ਜਿਹੜਾ ਮਿਸਤਰੀ ਦੇ ਨਾਲ ਦਿਹਾੜੀਆਂ ਕਰ ਰਹੇ ਹਾਂ, ਇੰਨੇ ਇੰਨੇ ਭਾਰੇ ਜਿਹੜੇ ਨੇ ਉੱਥੇ ਕੰਮ ਕਰ ਰਹੇ ਆ, ਕਿੱਡੀ ਮਸ਼ੀਨ ਉਹ ਲੱਗੀ ਹੋਈ ਆ, ਕਿੰਨੇ ਤਸਲੇ ਚੱਕ ਚੱਕ ਕੇ ਵਿਚਾਰੀਆਂ ਉੱਥੇ ਉਹ ਦਿਹਾੜੀਆਂ ਕਰ ਰਹੀਆਂ ਨੇ ਯਾਰ।
ਤੇ ਜੇ ਸਾਡੀਆਂ ਸਰਕਾਰਾਂ ਹੀ ਇੱਥੇ ਰੋਜ਼ਗਾਰ ਦੇ ਮੌਕੇ ਪ੍ਰਦਾਨ ਕਰਨ ਤਾਂ ਬੱਚਿਆਂ ਨੂੰ ਲੋੜ ਹੀ ਨਾ ਪਵੇ ਬਾਹਰ ਜਾਣ
ਯਾਰ ਸਰਕਾਰਾਂ ਚੁਣਦਾ ਕੌਣ ਆ? ਸਰਕਾਰਾਂ ਵੀ ਤਾਂ ਤੁਸੀਂ ਚੁਣਦੇ ਹੋ, ਸਰਕਾਰਾਂ ਵੀ ਤਾਂ ਮੈਂ, ਤੁਸੀਂ, ਸਾਡੇ ਪੰਜਾਬ ਦੇ ਲੋਕ ਚੁਣਦੇ ਨੇ। ਸਰਕਾਰਾਂ ਚੁਣਨ ਲੱਗੇ ਆਪਣਾ ਤੁਹਾਡਾ ਕਿੱਥੇ ਚਲੇ ਜਾਂਦਾ ਦਿਮਾਗ, ਕਿੱਥੇ ਚਲੇ ਜਾਂਦਾ? ਸਰਕਾਰਾਂ ਚੁਣਨ ਲੱਗੇ ਨਾ, ਨਹੀਂ ਜੀ ਅਸੀਂ ਤਾਂ ਜੀ ਕੱਟੜ ਅਕਾਲੀ ਦਲ ਦੇ ਹਾਂ, ਉਹ ਤਾਂ ਜੀ ਚਾਹੇ ਇੱਟ ਖੜਾ ਦੇਣਾ ਅਸੀਂ ਤਾਂ ਉਹਨਾਂ ਨੂੰ ਪਾਵਾਂਗੇ, ਅਸੀਂ ਤਾਂ ਨਹੀਂ ਨਹੀਂ ਜੀ ਅਸੀਂ ਤਾਂ ਜੀ ਕੱਟੜ ਝਾੜੂ ਵਾਲੇ ਹਾਂ, ਜਾਂ ਅਸੀਂ ਤਾਂ ਜੀ ਕੱਟੜ ਕਾਂਗਰਸੀ ਹਾਂ। ਤੁਹਾਡੇ ਚੋਂ ਜਿੰਨੀ ਦੇਰ ਤੁਹਾਡੀ ਕੱਟੜਤਾ ਨਹੀਂ ਜਾਂਦੀ, ਪੰਜਾਬ ਦਾ ਇਹੀ ਹਾਲ ਰਹਿਣਾ।
ਉਮੀਦਵਾਰ ਚੁਣੋ, ਚੰਗਾ ਚੁਣੋ। ਉਮੀਦਵਾਰ ਅਕਾਲੀ ਦਲ ਦਾ ਚੰਗਾ ਹੋ ਸਕਦਾ, ਉਮੀਦਵਾਰ ਝਾੜੂ ਵਾਲਿਆਂ ਦਾ ਚੰਗਾ ਹੋ ਸਕਦਾ, ਉਮੀਦਵਾਰ ਕੋਈ ਆਜ਼ਾਦ ਚੰਗਾ ਹੋ ਸਕਦਾ, ਉਮੀਦਵਾਰ ਕੋਈ ਕਾਂਗਰਸ ਦਾ ਚੰਗਾ ਹੋ ਸਕਦਾ। ਜਿੰਨੀ ਦੇਰ ਤੱਕ ਤੁਸੀਂ ਇੱਕ ਚੰਗਾ ਪੜ੍ਹਿਆ ਲਿਖਿਆ ਉਮੀਦਵਾਰ ਨਹੀਂ ਚੁਣਦੇ, ਓਨੀ ਦੇਰ ਤੱਕ ਪੰਜਾਬੀਓ ਤੁਹਾਡੇ ਛਿੱਤਰ ਪੈਣੇ ਹੀ ਪੈਣੇ ਨੇ।
ਬਥੇਰੇ ਪੜ੍ਹੇ ਲਿਖੇ ਵੀ ਆ ਸਿਆਸਤ ਦੇ ਵਿੱਚ, ਬਹੁਤ ਪੜ੍ਹੇ ਲਿਖੇ ਵੀ ਆ, ਹਰ ਵਰਗ ਦੇ ਨਾਲ ਸੰਬੰਧਿਤ ਹੁਣ ਤਾਂ ਆ ਗਏ ਆ, ਫਿਰ ਵੀ ਹਾਲਾਤ ਤਾਂ ਨਹੀਂ ਸੁਧਰੇ।
ਨਹੀਂ, ਫਿਰ ਸਵਾਲ ਕੌਣ ਕਰੂਗਾ ਉਹਨਾਂ ਨੂੰ? ਸਵਾਲ ਇਹ ਪਿੱਛੇ ਜੇ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਇੱਕ ਭਾਸ਼ਣ ਦੇ ਰਹੇ ਸੀ, ਬੰਦੀ ਸਿੰਘਾਂ ਦੀ ਗੱਲ ਉੱਥੇ ਕੀਤੀ ਸੀ। ਇੱਕ ਨੌਜਵਾਨ ਨੇ ਸਵਾਲ ਕੀਤਾ ਜੀ, ਉਹ ਨੌਜਵਾਨ ਤਾਂ ਸਾਡੇ ਉਸ ਟਾਈਮ ਵੀ ਬੰਦੀ ਸੀ। ਆਲੇ ਦੁਆਲੇ ਦੇ ਕੀ ਕਹਿੰਦੇ ਸੀ ਉਹ? ਨਹੀਂ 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 ਨਹੀਂ, ਸਵਾਲ ਨਹੀਂ ਕਰਨਾ। ਕਿਉਂ ਬਾਈ? ਵੋਟਾਂ ਪਾ ਕੇ ਜਿਤਾਏ ਨੇ, ਸਾਡਾ ਐਮਐਲਏ, ਸਾਡੇ ਐਮਪੀ, ਸਾਡੇ ਮੁੱਖ ਮੰਤਰੀ ਨੇ। ਸਵਾਲ ਜੇਕਰ ਕੋਈ ਕਰਨਾ ਚਾਹੁੰਦਾ ਹੈ, ਪੰਜਾਬ ਦੇ ਲੋਕ ਜਿੰਨੀ ਦੇਰ ਉਹਦੀਆਂ ਲੱਤਾਂ ਖਿੱਚਣੋਂ ਨਹੀਂ ਹਟਣਗੇ, ਸਾਡਾ ਭਲਾ ਨਹੀਂ ਹੋਣਾ, ਚਾਹੇ ਜੋ ਮਰਜ਼ੀ ਤੁਸੀਂ ਕਰ ਲਓ। ਜੇ ਆਪਾਂ ਕਹਿੰਦੇ ਆ ਕਿ ਸਰਕਾਰਾਂ ਕਰਕੇ ਬਾਹਰ ਜਾਂਦੇ ਆ, ਬਾਈ ਮੇਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਇੱਕ ਕਾਲਜ ਆ, ਇੰਜੀਨੀਅਰਿੰਗ ਕਾਲਜ ਆ, ਬੜਾ ਵੱਡਾ ਨਾਮ ਸੀ ਉਸ ਕਾਲਜ ਦਾ ਅੱਜ ਤੋਂ 5-7 ਸਾਲ ਪਹਿਲਾਂ। ਉਸ ਕਾਲਜ ਦੇ ਵਿੱਚ ਪਿਛਲੇ ਦਿਨੀ ਜਾਣ ਦਾ ਮੌਕਾ ਮਿਲਿਆ, ਮੇਰੇ ਇੱਕ ਦੋਸਤ ਉੱਥੇ ਜੌਬ ਕਰਦੇ ਨੇ। ਉਹਨਾਂ ਨੇ ਮੈਨੂੰ ਜੋ ਉਸ ਕਾਲਜ ਦੀ ਦੁੱਖ ਭਰੀ ਕਹਾਣੀ ਦੱਸੀ, ਕਹਿੰਦੇ ਸੰਸਾਰ ਜੇ ਕੁਝ ਛੇਤੀ ਨਾ ਕਰਿਆ ਤਾਂ ਆਉਣ ਵਾਲੇ 6 ਮਹੀਨੇ 1 ਸਾਲ ਦੇ ਵਿੱਚ ਇਹ ਕਾਲਜ ਨੂੰ ਜਿਹੜਾ ਜਿੰਦਾ ਲੱਗ ਜਾਊਗਾ। ਕਾਲਜ ਦੇ ਕੋਲ ਫੰਡ ਨਹੀਂ ਹੈਗੇ ਯਾਰ ਟੀਚਰਾਂ ਨੂੰ ਤਨਖਾਹਾਂ ਦੇਣ ਨੂੰ, ਫੰਡ ਕਿੱਥੋਂ ਆਉਣਗੇ ਜਦ ਉੱਥੇ ਫੀਸ ਨਹੀਂ ਆਉਣੀ? ਅੱਧ ਤੋਂ ਵੱਧ ਐਡਮਿਸ਼ਨਾਂ ਜਿਹੜੀਆਂ ਨੇ ਟੁੱਟ ਗਈਆਂ ਨੇ। ਸਾਡੇ ਨੌਜਵਾਨ ਕੀ ਕਰਦੇ ਨੇ? ਸਾਡੇ ਨਾਲ ਗਗਨ ਇੱਕ ਇਹ ਹੋ ਗਿਆ ਕਿ ਹਾਂ ਗਵਾਂਢੀ ਦਾ ਮੁੰਡਾ ਬਾਹਰ ਚਲੇ ਗਿਆ, ਗਵਾਂਢੀ ਦੀ ਕੁੜੀ ਬਾਹਰ ਚਲੇ ਗਈ, ਚਾਹੇ ਮੇਰਾ ਆਪਣਾ ਆਪ ਵਿਕ ਜੇ, ਮੈਂ ਆਪਣਾ ਮੁੰਡਾ ਭੇਜੂੰਗਾ ਪਲੱਸ 2 ਤੋਂ ਬਾਅਦ। 18 ਸਾਲ ਦੇ ਬੱਚੇ ਨੂੰ ਸਮਝ ਕੀ ਹੁੰਦੀ ਹੈ ਯਾਰ ਬਾਹਰਲੀ ਦੁਨੀਆ ਨਾਲ ਕੰਪੀਟ ਕਰਨ ਦੀ? ਜੇ ਜਾਣਾ ਤੁਸੀਂ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਕੋਈ ਡਿਗਰੀ, ਕੋਈ ਡਿਪਲੋਮਾ, ਕੁਛ ਤਾਂ ਕਰਕੇ ਜਾਓ ਨਾ। ਤੁਸੀਂ ਕਾਲਜਾਂ 'ਚ ਤਾਂ ਤੁਹਾਡੇ ਐਡਮਿਸ਼ਨਾਂ ਹੀ ਨਹੀਂ ਹੋ ਰਹੀਆਂ ਪੰਜਾਬ ਦੇ ਵਿੱਚ। ਪੰਜਾਬ ਦੇ ਕਿੰਨੇ ਕਾਲਜ ਨੇ ਜਿਹੜੇ, ਕਿੰਨੇ ਆਪਾਂ ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਜਿਨ੍ਹਾਂ ਨੂੰ ਜਿੰਦੇ ਲੱਗ ਚੁੱਕੇ ਨੇ, ਪੱਕੇ ਜਿੰਦੇ ਲੱਗ ਚੁੱਕੇ ਨੇ ਉੱਥੇ। ਫਿਰ ਜਦ ਯੂਪੀ ਬਿਹਾਰ ਤੋਂ ਆ ਕੇ ਜਿਹੜੇ ਨੇ ਐਡਮਿਸ਼ਨ ਲੈਂਦੇ ਨੇ, ਫਿਰ ਤੁਸੀਂ ਮਾਰਦੇ ਹੋ ਚੀਕਾਂ, ਹਾਏ ਉਹ ਯੂਪੀ ਵਾਲੇ ਭਾਰੀ ਪੈ ਗਏ। ਤੁਹਾਡਾ ਪੰਜਾਬ ਦਾ ਬਚਿਆ ਕੌਣ ਆ ਯਾਰ ਇੱਥੇ ਪੰਜਾਬ ਦੇ ਵਿੱਚ? 18 ਸਾਲ ਦਾ ਮੁੰਡਾ ਤੁਸੀਂ ਕਰਕੇ ਆਪਣਾ ਬਾਹਰ ਭੇਜ ਦਿੰਦੇ ਹੋ ਆਪਣੇ ਤੋਂ ਦੂਰ। ਕਈ ਤਾਂ ਮੈਂ ਐਸੇ ਦੇਖੇ ਨੇ ਧੱਕੇ ਤੇ ਭੇਜਦੇ ਨੇ, ਨਹੀਂ ਨਹੀਂ, ਬੱਚਾ ਕਹਿੰਦਾ ਹੁੰਦਾ ਮੈਂ ਜਾਣਾ ਨਹੀਂ, ਨਹੀਂ ਨਹੀਂ, ਉਹਨਾਂ ਦਾ ਚਲੇਗਾ, ਫਲਾਣੇ ਰਿਸ਼ਤੇਦਾਰ ਦਾ ਚਲੇਗਾ, ਤੂੰ ਵੀ ਚੱਲ। ਫਿਰ ਉੱਥੇ ਜਾ ਕੇ ਮੇਰੀ ਕੱਲ੍ਹ ਕੈਨੇਡਾ ਦੇ ਵਿੱਚ ਮੇਰੇ ਦੋਸਤ ਨਾਲ ਗੱਲ ਹੋ ਰਹੀ ਸੀ, ਇੱਕ ਇੱਕ ਸਾਲ ਤੋਂ ਸਾਡੇ ਨੌਜਵਾਨ ਜਿਹੜੇ ਨੇ ਵਿਹਲੇ ਬੈਠੇ ਨੇ, ਕੰਮ ਨਹੀਂ ਮਿਲ ਰਿਹਾ, ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ। ਫਿਰ ਉੱਥੋਂ ਮੰਦਭਾਗੀਆਂ ਖਬਰਾਂ ਆਉਂਦੀਆਂ ਨੇ, ਦਿਲ ਦਾ ਦੌਰਾ ਪੈ ਕੇ ਸਾਡੇ ਨੌਜਵਾਨ ਦੀ ਮੌਤ, ਕਦੇ ਕੁਝ ਕਦੇ ਕੁਝ। ਟੈਨਸ਼ਨਾਂ ਬਹੁਤ ਨੇ ਯਾਰ, ਸਾਂਭ ਲਓ ਯਾਰ ਪੰਜਾਬ ਨੂੰ, ਫਿਰ ਦੂਜੇ ਨੂੰ ਕਸੂਰਵਾਰ ਨਾ ਕਰੋ, ਫਿਰ ਯੂਪੀ ਬਿਹਾਰ ਵਾਲਿਆਂ ਨੂੰ ਕਸੂਰਵਾਰ ਜਾਂ ਸਾਡੇ ਲੀਡਰਾਂ ਨੂੰ ਕਸੂਰਵਾਰ ਨਾ ਕਰੋ। ਜ਼ਿੰਮੇਵਾਰ ਪੰਜਾਬੀਓ ਤੁਸੀਂ ਹੋਵੋਗੇ ਜੇ ਪੰਜਾਬ ਇੱਥੇ ਖਤਮ ਹੋ ਗਿਆ।
ਸ਼ੁਕਰੀਆ ਜੀ। ਤਾਂ ਬਹੁਤ ਸੋਹਣੀ ਜਾਣਕਾਰੀ ਹੈ ਜਿਹੜੀ ਉਹ ਸੰਸਾਰਦੀਪ ਨੇ ਸਾਂਝੀ ਕੀਤੀ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਨੌਜਵਾਨ ਜਾਂਦੇ ਨੇ, ਮਿਹਨਤ ਬੇਸ਼ੱਕ ਕਰ ਰਹੇ ਨੇ, ਪਰ ਇਹੀ ਬਿਜ਼ਨਸ ਹੈ ਜਿਹੜਾ ਜੇ ਉਹ ਇੱਥੇ ਪੰਜਾਬ ਤੋਰਨ ਤਾਂ ਪੰਜਾਬ ਜਿਹੜਾ ਏ ਉਹ ਜ਼ਰੂਰ ਸੁਧਰ ਸਕਦਾ ਏ। ਪਰ ਅਸੀਂ ਵੱਡੇ ਵੱਡੇ ਦਾਅਵੇ ਕਰਦੇ ਹਾਂ ਜਾਂ ਵੱਡੇ ਵੱਡੇ ਇਲਜ਼ਾਮ ਹੈ ਜਿਹੜੇ ਉਹ ਸਰਕਾਰਾਂ 'ਤੇ ਲਾਉਂਦੇ ਹਾਂ ਕਿ ਯੂਪੀ ਬਿਹਾਰ ਵਾਲੇ ਲੋਕ ਹੈ ਜਿਹੜੇ ਉਹ ਇੱਥੇ ਅਫਸਰ ਬਣੇ ਹੋਏ ਨੇ, ਪਰ ਸਾਡੇ ਆਪ ਦੇ ਅਫਸਰ ਅਸੀਂ ਆਪ ਜਾਜੇ ਇਹਨਾਂ ਹੱਥਾਂ ਨਾਲ ਚਾੜ੍ਹਦੇ ਹਾਂ ਅਤੇ ਫਿਰ ਅਸੀਂ ਇੱਥੇ ਅਫਸਰ ਵੀ ਪੰਜਾਬੀ ਭਾਲ ਰਹੇ ਹਾਂ।